ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਵਹਿੜ ਲੈ ਕੇ ਆਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਜਿਹਨੂੰ ਨਗ ਪਸੰਦ ਆਊਗਾ ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮੋਤਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਸੌ ਨੱਬੇ ਛਿਆਸੀ ਛੇ ਸੌ ਤਿੰਨ ਜੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਈ ਜਿਹੜਾ ਦੂਜਾ ਮੰਨ ਲਿਆ, ਤੀਜਾ ਮੰਨ ਲਿਆ, ਆਪਾਂ ਤਾਂ ਹੈਗੀ ਲਈ ਵੀ।
ਠੀਕ ਆ।
ਤੇ ਗਾਂਹ ਵਾਲੇ ਆਪਦੀ ਸਮਝ ਨਾਲ ਲੈਣੀ ਆ।
ਠੀਕ ਆ ਜੀ।
ਤੇ ਹਾਂ, ਤੇ ਦੁੱਧ ਹੈਗਾ ਇਹਦੇ ਥੱਲੇ ਅੱਠ ਨੌ ਕਿਲੋ ਸੀਗਾ, ਤੇ ਹੁਣ ਵਹਿੜ ਆ ਕੱਲ੍ਹ ਦੀ ਹੀਟ 'ਚ।
ਹੂੰ।
ਤੇ ਹੁਣ ਦੁੱਧ ਹੋਊਗਾ ਸੱਤ ਕਿਲੋ ਤੋਂ ਬਾਹਰ, ਸੱਤ ਹੀ ਮੰਨ ਲਿਆ ਵਾਲਾ।
ਸੱਤ ਦੀ ਚੁਆਈ ਕਰਾ ਦਾਂਗੇ ਆਪਣੇ ਘਰੇ ਚੋ ਕੇ ਲੈ ਕੇ ਜਾਵੇ।
ਬਾਈ, ਦੋ ਡੰਗ ਚੋਲੇ ਅਗਲਾ। ਜੇ ਘਰੇ ਚੋਗਲੇ ਫੈਟ ਨਾ ਹੋਊ ਤਾਂ ਕਿਰਾਇਆ ਵੀ ਵਾਪਸ ਦੇਵਾਂਗੇ ਆਪਾਂ।
ਥਣਾਂ ਦੀ ਗਾਰੰਟੀ ਆ?
ਓਕੇ ਆ ਬਾਈ, ਭੂਰ ਛਿੱਟੀ ਦੀ।
ਬਾਕੀ ਜਦੋਂ ਚੋ ਹੀ ਲੈਣੀ ਪਤਾ ਲੱਗ ਹੀ ਜਾਣਾ ਵੀਰੇ।
ਹਾਂ, ਤੇ ਸੀਲ ਬਾਈ ਠੰਡੀ ਫੁੱਲ ਆ, ਜਿਵੇਂ ਮਰਜੀ ਲੈ, ਜਿਵੇਂ ਮਰਜੀ ਬਹਿ ਲੈ, ਲੈ ਐਂ ਬਹਿ ਜਾ, ਬਾਹਲੀ ਚਵਾਈ ਚੰਗੀ।
ਹੂੰ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਜਿੱਧਰ ਮਰਜੀ ਬਹਿ ਜੇ, ਮੋਟਾ ਮੋਟਾ ਥਣ ਲੱਗਿਆ ਵਾ। ਤੋਰਦੀ ਵੀਰੇ, ਇਹ ਇਸ ਵਕਤ ਹੀਟ ਚ ਆ ਵੀਰੇ ਬਿਲਕੁਲ।
ਹਾਂ
ਬਾਕੀ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਸੋਹਣਾ ਮੋਟਾ ਥਣ ਆ। ਦੁੱਧ ਅੱਠ ਨੌ ਕਿਲੋ ਸੀਗਾ, ਹੁਣ ਹੀਟ ਚ ਆਉਣ ਕਰਕੇ ਬਾਈ ਦੱਸਦਾ ਘਟ ਗਈ। ਤੁਸੀਂ ਸੱਤ ਮੰਨ ਕੇ ਆ ਜਾਓ, ਹੋਊਗਾ ਸੱਤ ਤੋਂ ਬਾਹਰ ਹੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸੋਹਣਾ ਮੋਟਾ ਥਣ ਆ, ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਆ। ਬਾਕੀ ਥੋੜਾ ਜੰਗ ਕ੍ਰੋਸ ਕਰਕੇ ਤੇ ਇਹਦਾ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ, ਫੈਟ ਚੰਗੀ ਆਊਗੀ ਜੀ।
ਮੈਂ
ਬਾਕੀ ਚੈੱਕ ਕਰ ਸਕਦੇ ਹੋ। ਆ ਵੈਸੇ ਮਾੜਾ ਜਿਹਾ ਮਾੜੀ ਜਿਹੀ ਢੂਈ ਚੱਕਦੀ ਆ ਹਨਾ ਇਹ ਉਨੀ ਇੱਕ ਦਾ।
ਹਾਂ, ਇਹਦਾ ਉਹ ਹੀ ਨਾਰਮਲ ਜੀ ਆਮ, ਇਹ ਜਾਤ ਹੀ ਆਈ ਆ। ਇਹ ਬਰੀਡ ਜਿਹੜੀ ਟੁੱਟੂ ਹੋਈ ਜਾਦੀ, ਦੁੱਧ ਜ਼ਿਆਦਾ ਹੁੰਦੇ ਨੇ ਨਾਲੇ।
ਠੀਕ ਠੀਕ ਆ ਜੀ।
ਹਾਂ, ਜਿਹੜੀ ਬਰੀਡ।
ਠੀਕ ਆ। ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਡਿਮਾਂਡ ਤਾਂ ਯਾਰ ਕਿਸੇ ਨੇ ਫੰਡਰ ਵਹਿਲੇ ਹੋਣੀ ਦੇਣੀ ਜਿਹਨੇ ਆਪਾਂ ਦੇਣੀ ਬੜਾ।
ਕਿੰਨੇ ਦੀ ਜੀ?
ਊਂ ਤਾਂ ਮੰਨੇ ਮੁੱਲ ਵੀਹ ਕਰਾ, ਅਠਾਰਾਂ ਕਰਾ, ਸਾਢੇ ਸੋਲਾਂ ਹਜ਼ਾਰ ਚੋਂ ਦੋ ਸੌ ਰੁਪਏ ਛੋਟ ਕਰ ਦਾਂਗੇ ਆਪਾਂ।
ਠੀਕ ਆ। ਸਾਢੇ ਸੋਲਾਂ ਹਜ਼ਾਰ ਰੁਪਏ ਚੋਂ ਮਾਨਤਾਨ ਹੋ ਜੂ।
ਹਾਂ ਬਸ ਬਾਈ, ਦੋ ਸੌ ਰੁਪਏ ਛੋਟ ਹੀ ਕਰਨੇ, ਕੋਈ ਬਾਰਾਂ ਤੇਰਾਂ ਵਾਲਾ ਅੰਦਰ ਵਾਲਾ ਵੀ ਫੋਨ ਨਾ ਲਾਵੇ।
ਅੱਛਾ,
ਹਾਂ, ਤੇ ਜੇ ਉਵੇਂ ਵਾਲੇ ਨੇ ਕਹਿਣਾ ਬਾਈ ਮਾਨਤਾਨ ਕਰ ਦਿਓ, ਉਵੇਂ ਮੁੱਲ ਵੀਹ ਹਜ਼ਾਰ।
ਉਵੇਂ ਮੁੱਲ ਵੀਹ ਹਜ਼ਾਰ ਆ।
ਹਾਂ, ਇਹ ਵੀ ਆਪਣਾ ਕੰਮ ਖ ਚਲਾਇਆ, ਦੋ ਤਿੰਨ ਮਹੀਨੇ ਖੜਾ ਸੀਗਾ, ਤੇ ਆਪਾਂ ਪਹਿਲੀ ਲਈ ਅੱਜ ਆਪਾਂ ਵੀ ਆਫਰ ਹੀ ਆ ਮੰਨ ਲਾ।
ਹੂੰ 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 ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ।
ਆਹ ਲੈ ਗਏ ਰਹਿ ਗਿਆ ਰਹਿ ਗਿਆ ਜਿਹੜਾ। ਹਾਂ, ਇੰਨੇ ਕਿੰਨੇ ਫੰਡਰ ਵੱਛੀ ਨਹੀਂ ਦੇਣੀ।
ਠੀਕ ਆ। ਠੀਕ ਆ।
ਹਾਂ
ਸਾਢੇ ਸੋਲਾਂ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ, ਦੁੱਧ ਵੀ ਮੈਂ ਵਰਗਾ ਇਹਦਾ।
ਮੱਝ ਵਰਗਾ ਸੰਘਣਾ।
ਹਾਂ, ਤੇ ਬਾਕੀ ਹੋਰ ਵੀ ਜੇ ਹੁਣ ਜਿਵੇਂ ਅੱਜ ਆਪਣਾ ਕਹਿੰਦਾ ਕੱਲ੍ਹ ਨੂੰ ਤੜਕੇ ਸੌਦਾ ਹੁੰਦਾ, ਹੀਟ ਹੈਗੀ, ਟੀਕਾ ਭਰਾਉਣਾ ਹੋਵੇ ਜਾਂਦੀ ਰਹਿ ਵੀ ਜਾਣਾ।
ਸਹੀ ਗੱਲ ਹੈ, ਜਾਂਦਾ ਆਪਦੀ ਏ ਆਈ ਕਰਾ ਲੈ।
ਗਾਂਹ ਵੀ ਵਿੱਚ ਚੰਗੇ ਟਾਈਮ ਚ ਆਉਂਦੀ ਹੈ ਗਾਂਹ।
ਸਹੀ ਗੱਲ ਹੈ ਜੀ।
ਹਾਂ।
ਧੰਨਵਾਦ ਜੀ।